ਕਈ ਤੁਸੀਂ ਨਾ ਕੋਈ ਪ੍ਰੋਗਰਾਮ ਹੈਈ ਬਾਕੀ ਇਹਨਾਂ ਦਾ ਮੈਂ ਇੰਕਾ ਕਰਾ ਰਿਹਾ ਕੋਈ ਨੀ ਜੇ ਮੇਰਾ ਨਾ ਭੇਜ ਨਾ ਸਕਾ ਜੇ ਤੇ ਮੈਂ ਲక్ష్ਮੀ ਵੀ 88 ਫੁੱਟ ਦਾ ਰਹਿਣ ਵਾਲਾਗਾ ਜੇ ਤੇ 11 ਮਹੀਨੇ ਤੋਂ ਗਵਾਚਿਆ ਹੀ ਬੱਚਾ ਇਹ ਸਾਡੇ ਕੋਲ ਆ ਗਿਆ ਜੇ ਵਾਪਸ ਅਸੀਂ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਵੀ ਸਾਡੇ ਕੋਲ ਲੈ ਕੇ ਆਇਆ ਛੱਡ ਗਿਆ ਐਨ ਜੀਓ ਵਾਲੇ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆ ਤੇ ਹੱਥ ਜੋੜ ਕੇ ਬੇਨਤੀ ਹੈ ਕਿ ਜੇ ਕਿਸੇ ਨੂੰ ਇਸ ਤਰ੍ਹਾਂ ਦਾ ਕਿਸੇ ਨੂੰ ਬੱਚਾ ਕੋਈ ਲੱਭਦਾ ਵਾ ਤੋ ਪੁਲਿਸ ਦੇ ਹਵਾਲੇ ਕਰ ਦੋਵੇ ਜਾਂ ਕਿਸੇ ਐਨ ਜੀਓ ਦੇ ਹਵਾਲੇ ਕਰ ਦੋਵੇ ਯਾਉ ਦਾ ਐਡਰੈਸ ਪੁੱਛ ਕੇ ਉਹਦੇ ਘਰ ਛੱਡ ਦੇਵੇ ਬਸ ਅਹੀ ਬੇਨਤੀ ਕਰਾਂਗਾ ਸਤਿ ਸ੍ਰੀ ਅਕਾਲ ਕਿੰਨੀ ਦੇਰ ਬਾਅਦ ਲੰਬਾ ਤੇ ਸੱਜੀ 11 ਮਹੀਨੇ ਬਾਅਦ ਮਿਲਿਆ ਜੀ ਕਿੱਥੋਂ ਗਵਾਚਾ ਸੀ ਤੇ ਕਿੱਥੋਂ 88 ਫੁੱਟ ਤੋਂ ਗਵਾਚੇ ਸੀ ਜੀ 88 ਫੁੱਟ ਤੋਂ ਗਵਾਚਾ ਸੀ ਹਾਂਜੀ ਸਰ ਜੀ ਅੱਜ ਉਹ ਜੀ ਥਾਣੇ ਆਈਓ ਕਿਸ ਤਰ੍ਹਾਂ ਮਤਲਬ ਪ੍ਰਸ਼ਾਸਨ ਦਾ ਧੰਨਵਾਦ ਕੀਤਾ ਜੀ ਮੈਂ ਜੀ ਬਹੁਤ ਸ਼ੁਕਰਗੁਜ਼ਾਰ ਹਾਂ ਪ੍ਰਸ਼ਾਸਨ ਦਾ ਪੁਲਿਸ ਮੈਕਮੇ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਜੀ ਉਹਨਾਂ ਨੇ ਬੜੀ ਹੈਲਪ ਸਾਡੀ ਕੀਤੀ ਹੈ ਐਨਜੀਓ ਵਾਲਿਆਂ ਨੇ ਸਾਡੀ ਬੜੀ ਹੈਲਪ ਕੀਤੀ ਹੈ ਜੀ ਸਾਡੇ ਤੋਂ ਸਾਨੂੰ ਕਿਸੇ ਤੋਂ ਕੋਈ ਸ਼ਿਕਵਾ ਗਿਲਾ ਨਹੀਂ ਹੈ ਅੱਜ ਤੁਸੀਂ ਮ ਕੋਈ ਖੁਸ਼ੀ ਦੀ ਕੋਈ ਉਹ ਨਹੀਂ ਗਈ ਜੀ ਪਰਿਵਾਰ ਚ ਕਿੰਨਾ ਖੁਸ਼ੀ ਦਾ ਮਾਹੌਲ ਹੈ ਮੈਂ ਬਹੁਤ ਜ਼ਿਆਦਾ ਖੁਸ਼ੀ ਦਾ ਮਾਹੌਲ ਹੈ ਜੀ ਜਿਹੜਾ ਵੀ ਘਰ ਆ ਰਿਹਾ ਸਾਰੇ ਪੁੱਛ ਕੇ ਜਾ ਰਹੇ ਹਾਲ ਚਾਲ ਬੱਚਾ ਮਿਲ ਗਿਆ ਸ਼ੁਕਰ ਹੈ ਸਹੀ ਸਲਮਤ ਹੈ ਬਿਲਕੁਲ ਸਹੀ ਹਾਂਜੀ ਸਰ ਜੀ ਬਹੁਤ ਸਹੀ ਸਲਮਤ ਉਹਨੇ ਵੀ ਬੜਾ ਦੇਖਭਾਲ ਕੀਤਾ ਵਾ ਬੱਚੇ ਦਾ ਤੇ ਤੁਹਾਡੇ ਸਾਹਮਣੇ ਹੈਗਾ ਜੇ ਬੱਚਾ ਜੇ ਕਿਸੇ ਨੇ ਕੋਈ ਮਾਰਿਆ ਕੋਟਿਆ ਹੁੰਦਾ ਤੇ ਇਹਦੀ ਹਾਲਤ ਇਦਾਂ ਨਹੀਂ ਹੋਣੀ ਸੀਗੀ ਆਸੇ ਗੋਮਾਦਾ ਕਹਾਂ ਪਾ ਮੈਂ ਨਾ ਖੇਡਣ ਡਿਆ ਹਾਂ ਇਹ ਖੇਡਦੇ ਖੇਡਦੇ ਨਾ ਮੈਂ ਅੱਗੇ ਚਲਾ ਗਿਆ ਮੈਨੂੰ ਰਾਹ ਦਾ ਚਦਾ ਭੁੱਲ ਗਿਆ ਹਾਂ ਮੈਂ ਰੌਂਡਾ ਪਿਆ ਫੇਰ ਕੀ ਹੋਇਆ ਸੀ ਫੇਰ ਤੇ ਮੈਂ ਰੌਂਡਾ ਪਿਆ ਤੇ ਇੱਕ ਵੀਰ ਆ ਕੇ ਕਹਿੰਦਾ ਮੈਨੂੰ ਕਹਿੰਦਾ ਕਿ ਰੋਕੀ ਗੱਲ ਆ ਤੈਨੂੰ ਰੌਂਣ ਕਿਉਂ ਡਿਆ ਮੈਂ ਡਰੋਂ ਕਿਉਂ ਡਿਆ ਤੂੰ ਮੈਂ ਕਿਹਾ ਮੈਂ ਆਪਣੇ ਘਰ ਦਾ ਚਿੱਤਾ ਭੁੱਲ ਗਿਆ ਮੈਂ ਗਲੀ ਦਾ ਵਿੱਚੋਂ ਤਾਂ ਭੁੱਲ ਗਿਆ ਆ ਤੇ ਮੈਨੂੰ ਆਪਣੇ ਘਰ ਲੈ ਚੱਲੋ ਜਲ ਮੇਰੇ ਮਾਪਿਆਂ ਨੂੰ ਮਿਲ ਜਾਣਗੇ ਤਦ ਮੈਂ ਕੱਲ ਮੈਂ ਛੱਡ ਗਿਆ ਮੂਰੇ ਦੀ ਰੋਟੀ ਪਾਣੀ ਸਾਰੇ ਸਹੀ ਸਾਰਾ ਸਹੀ ਸੀ ਕੋਈ ਨਾ ਕੋਈ ਆਪਣੇ ਪਰਿਵਾਰ ਕੋਈ ਕਿ ਕਿੰਨੀ ਕਿ ਕਿੰਨੀ ਕੋਸ਼ਿਸ਼ ਮਿਲੀ ਜੀ ਤੁਹਾਡੇ ਮਾ ਆਪਣੇ ਬੜੀ ਖੁਸ਼ੀ ਮਿਲੀ ਕਿੰਨੇ ਚਿਰ ਬਾਅਦ ਆਇਆ ਹਾਂ ਹਾਂਜੀ ਹਾਂ 11 ਮਹੀਨੇ ਬਾਅਦ 11 ਮਹੀਨੇ ਬਾਅਦ ਆਇਆ ਹਾਂ ਅੱਜ ਥਾਣੇ ਦੀ ਪ੍ਰਸ਼ਾਸਨ ਦਾ ਪੁਲਿਸ ਦਾ ਕਿੰਦਾ ਧੰਨਵਾਦ ਕਰਦੇ ਤੇ ਆ ਕੇ ਮੰਮੀ ਨੂੰ ਪਛਾਣ ਲਿਆ ਸਰ ਬਸ ਮੰਮਾ ਮੰਮੀ ਨੂੰ ਪਛਾਣ ਲਿਆ ਸੀ ਮੰਮੀ ਨੂੰ ਪਛਾਣ ਲਿਆ ਸੀ ਬੜਾ ਵਧੀਆ ਜਿਹੜਾ ਬੱਚਾ ਗਵਾਚਿਆ ਸੀ ਉਹ ਲੱਗਦਾ ਕਿਹੜੀ ਜਗ੍ਹਾ ਤੋਂ ਲੱਭ ਕੇ ਕਿੱਥੋਂ ਲੈਣਗੇ ਇਹ ਰਹਿਣ ਵਾਲਾ ਜੀ ਰਾਜਪੁਰੇ ਦਾ ਵਾ ਇਹ ਘੁੰਮ ਹੋਇਆ ਸੀ ਆਪਣੇ ਲక్ష్ਮੀ ਵਿਹ 88 ਫੁੱਟ ਤੋਂ ਆਪਣੇ ਮਸਜਦੇ ਘੜਾਇਆ ਸੀ ਉੱਥੋਂ ਚ ਲੱਗਿਆ ਸੀ ਤੇ ਇਹਨੂੰ ਆਪਣੇ ਸਸਤਾ ਵਾਲੇ ਲੱਭ ਕੇ ਹਨ ਦਿੱਤਾ ਸੀ ਗਾਂ ਹੀ ਲਿਆਂਦਾ ਜੀ ਇਹ ਕਿੰਨੇ ਚਿਰ ਬਾਅਦ ਲੱਗਿਆ ਜੀ ਇਹ ਸਾਲ ਬਸਾਲ ਹੀ ਹੋ ਗਿਆ ਜੀ 20 10 2023 ਦਾ ਗਿਆਕਰ ਸਰਨਤਾ ਸਿਆ ਕਿੱਥੇ ਚਲ ਗਿਆ ਸੀ ਕਿਸ ਤਰ੍ਹਾਂ ਗਿਆ ਸੀ ਨਹੀਂ ਆਂਦਾ ਜੀ ਮੈਨੂੰ ਪਤਾ ਨਹੀਂ ਲੱਗਾ ਕੁਝ ਵੀ ਮੈਂ ਇਥੋਂ ਬਹਿ ਕੇ ਕਿਦੀ ਕਿਸ ਨਾ ਕਿਸ ਨਾ ਉਹ ਚ ਲੱਗਾ ਡੇਰਾ ਬਾਬਾ ਨਾਨਕਾ ਉਧਰੋਂ ਫਿਰ ਕਿਸੇ ਦੇ ਘਰ ਆਖ ਲਿਆ ਉਹਨੇ ਰੋਟੀ ਪਾਣੀ ਕੋਲ ਦੇ ਰਹੇ ਜਿਨ ਨੂੰ ਨੂੰ ਪਤਾ ਨਹੀਂ ਪੂਰਾ ਸਿੱਧਾ ਹੁਣ ਕਰਕੇ ਨਾ ਮੜਾ ਜੀ ਦਮਾਦ ਤੌਰ ਤੇ ਨੂੰ ਪਤਾ ਨਹੀਂ ਪਿਰ ਮਾਪਿਓ ਦੇ ਨਾਂ ਦਾ ਨਹੀਂ ਪਤਾ ਕਿੰਨੀ ਉਮਰ ਹੈ ਜੀ ਇਹਦੀ ਉਮਰ ਆ ਕੇ ਕਰੀਬ 10 ਸਾਲ 10 12 ਸਾਲ ਇਹਦੀ ਮਾਤਾ ਪਿਤਾ ਆਏ ਸਾਡੇ ਕੋਲ ਇੱਥੇ ਹਾਂ ਜੀ ਜੀ ਮਾਤਾ ਪਿਤਾ ਆਏ ਜੀ ਮਾਤਾ ਪਿਤਾ ਮਾਸੀ ਮਾਸੂ ਸਾਰੇ ਆਏ ਆ ਕਿ ਕਿੰਨੇ ਕੰਮਜਾ ਕੇ ਸਮਾ ਦੇ ਕੋਈ ਪਸਥਾਨਾ ਸਾਡੇ ਕੋਈ ਵੀ ਬਿਨਾਂ ਜੀ ਨਹੀਂ ਲਈ ਵਧੀਆ ਕੰਮ ਕੀਤਾ ਪੋਸਟ ਨੇ ਆਪਣੀ ਨੇ ਤੇ ਇਹਦੇ ਵਿੱਚ ਉਹਦੇ ਮਾਪਿਓ ਨੂੰ ਮਿਲ ਗਿਆ ਬੱਚਾ ਜੀ ਬੱਚਾ ਆਪਣਾ ਲੈ ਚਲੇ ਆਉ ਠੀਕ ਤੇ ਕਿਸ ਤਰ੍ਹਾਂ ਇਹਦੀ ਭਾਲ ਕੀਤੀ ਜੀ ਤੁਸੀਂ ਫਿਰ ਭਾਲ ਇਹਦੀ ਪਿੰਡਾਂ ਜ ਜਾ ਜਾ ਕੀਤੀ ਬੜਿਆ ਪਿੰਡਾਂ ਜੇ ਕਦੀ ਕਿਸੇ ਪਿੰਡ ਕਦੀ ਕਿਸੇ ਪਿੰਡ ਕਰਦੇ ਰਹੇ ਅਸੀਂ ਐ ਸੀਸੀਟੀਵੀ ਕੈਮਰੇ ਨਾਲ ਵੀ ਸਾਰਾ ਲਿਤਾ। ਲਿਆਜ ਥੋੜਾ ਜਿਹਾ ਬਾਕੀ ਗਾਂ ਬੜਾ ਜੋ ਹਾਈਵੇ ਤੇ ਪਤਾ ਨਹੀਂ ਲੱਗਦਾ ਕੋਈ ਕਿੱਧਰੋਂ ਚਲ ਗਿਆ ਕਿੱਧਰੋਂ ਚਲ ਗਿਆ। ਇਹਨੇ ਦੱਸਿਆ ਜਿਹਦੇ ਕੋਲ ਅਸੀਂ ਕਿੰਨਾਂ ਕਿਸ ਨੇ ਕਿਸ ਨੂੰ ਕੁੱਟਿਆ ਵਗੈਰਾ ਨਹੀਂ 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 ਕੋਈ ਗੁੱਟ ਬੰਦ ਕੀਤੀ ਗਏ ਨੇ। ਬੱਚਾ ਸਹੀ ਸਲਾਮਤ ਹੈ ਬੱਚਾ ਸਹੀ ਸਲਾਮਤ ਹੈ। ਤੇ ਕਈ ਬੱਚੇ ਇਦਾਂ ਦੇ ਕਾਫੀ ਖਬਰ ਆ ਰਹੀਆਂ ਜਿਹੜੇ ਬੱਚੇ ਗਵਾਚ ਰਹੇ ਆ। ਕੀ ਮੈਸੇਜ ਦੇਣਾ ਚਾਹੋਗੇ ਦੇ ਨੂੰ? ਇਹ ਲੋਕਾਂ ਨੂੰ ਕਹਿਣਾ ਚਾਹੁੰਦੇ ਵੀ ਨਾ ਬੱਚਿਆਂ ਨੂੰ ਰੱਖੋ ਇਦਾਂ ਆਪਣੇ ਨਾਲ। ਜੇ ਤੁਹਾਨੂੰ ਕਿਤੇ ਬੱਚਾ ਮਿਲਦਾ ਕੋਈ ਇਦਾਂ ਦਾ ਮਿਲਦਾ ਪੁਲਿਸ ਨੂੰ ਤਲਾਹ ਦਿਓ। ਠੀਕ ਹੈ ਜੀ। ਉਹਦੇ 有。